ਅਸਲ ਮੇਰੇ ਪਿੰਡ ਆਉਣ ਦਾ ਕਾਰਨ ਐ ਸੀ ਵੀ ਸਾਡੇ ਪਿੰਡ ਅੱਜ ਬਹੁਤ ਮੰਦਭਾਗੀ ਘਟਨਾ ਹੋਈ ਹੈ, ਬਹੁਤ ਜ਼ਿਆਦਾ, ਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਨੂੰ ਗੱਲ ਪਤਾ ਲੱਗੀ। ਸਾਡੇ ਪਿੰਡ ਦਾ ਨੌਜਵਾਨ, ਸਾਡਾ ਗੁਆਂਢੀ ਸੀ ਵਿਚਾਰਾ, ਤੇ ਮਿਹਨਤੀ ਬੰਦਾ ਸੀਗਾ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਹੈਗਾ ਜੀ ਮੈਂ ਭਾਈ ਸਾਹਿਬ ਵਰਗਣਾ, ਬਾਈ ਜੱਸੀ ਧਾਲੀਵਾਲ ਆਪਣਾ ਦੋਸਤ ਤੇ ਬਾਈ ਰੁਪਿੰਦਰ ਸਿੰਘ ਬਰਾੜ ਸਾਹਿਬ। ਧਾਲੀਵਾਲ ਸਾਹਿਬ, ਕੀ ਹਾਲ ਨੇ?
ਬਹੁਤ ਵਧੀਆ, ਤੁਸੀਂ ਦੱਸੋ?
ਚੜ੍ਹਦੀ ਕਲਾ।
ਹਾਂ।
ਕਦੋਂ ਵਾਪਸੀ ਚੰਡੀਗੜ੍ਹ ਦੀ ਫਿਰ ਜੀ?
ਅੱਜ ਸ਼ਾਮ ਦੀ।
ਓਕੇ ਦੋਸਤਾ, ਤੇ ਮਗਰ ਬੈਠੇ ਨੇ ਆਪਣੇ ਰੁਪਿੰਦਰ ਜੀ, ਕੀ ਹਾਲ ਨੇ? ਠੀਕ ਹੋ? ਚੜ੍ਹਦੀ ਕਲਾ। ਲਓ ਜੀ, ਅਸੀਂ ਜਾ ਰਹੇ ਹਾਂ ਕੋਈ ਸ਼ੁਗਲ ਮੇਲਾ ਕਰਨ ਤੇ ਫਿਰ ਲਾਉਣੇ ਰੌਣਕਾਂ, ਤੇ ਧਾਲੀਵਾਲ ਸਾਹਿਬ ਨੇ ਫਿਰ ਅੱਜ ਚਲੇ ਜਾਣਾ। 3-4 ਦਿਨ ਹੋ ਗਏ ਆਇਆਂ ਨੂੰ, ਤੇ ਇਹ ਸੀ ਵਿਆਹ ਤੇ ਆਏ ਵੇ, ਤੇ ਅੱਜ ਅਸੀਂ ਫਿਰ ਵਿਹਲੇ ਸੀਗੇ, ਮੈਂ ਵੀ ਵਿਹਲਾ ਸੀ, ਤੇ ਉਦੋਂ ਬਾਅਦ ਫਿਰ ਅੱਜ ਧਾਲੀਵਾਲ ਸਾਹਿਬ ਨੇ ਜਾਣਾ ਮਿਲਣੀ ਮੁਲਣੀ ਤੇ, ਤੇ ਬਿਜ਼ੀ ਸ਼ਡਿਊਲ ਹੁੰਦਾ ਨਾ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਨਵੇਂ ਨਵੇਂ ਪ੍ਰੋਜੈਕਟ ਲੈ ਕੇ ਆ ਰਹੇ ਆ, ਤੁਹਾਡੇ ਰੂਬਰੂ ਕਰਨਗੇ। ਤੇ ਇੰਸਟਾਗ੍ਰਾਮ ਤੇ ਜਾ ਕੇ ਤੁਸੀਂ ਧਾਲੀਵਾਲ ਲਿਖ ਕੇ ਫੋਲੋ ਕਰੋ, ਸ਼ੇਅਰ ਕਰੋ, ਤੇ ਇੱਕ ਤਾਜ਼ੀ ਤਾਜ਼ੀ ਰੀਲ ਪਾਈ ਅਸੀਂ, ਉਹ ਜ਼ਰੂਰ ਦੇਖੋ, ਬੜੀ ਘੈਂਟ ਰੀਲ ਹੈ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਥੋੜੇ ਸਮੇਂ 'ਚ। ਹਾਂਜੀ, ਅਸਲ ਮੈਨੂੰ ਤਾਂ ਪਿੰਡ ਆਉਣਾ ਪੈ ਗਿਆ, ਤੇ ਬਾਈ ਜੱਸੀ ਵਰਗੇ, ਰੁਪਿੰਦਰ ਵਰਗੇ ਜਾ ਵੜੇ, ਉਹਨਾਂ ਨੇ ਪ੍ਰੋਗਰਾਮ ਤੇ ਵੀ ਜਾਣਾ ਸੀ, ਤੇ ਬਾਈ ਜੱਸੀ ਨੇ ਚੰਡੀਗੜ੍ਹ ਵੀ ਨਿਕਲਣਾ, ਤਾਂ ਕਰਕੇ ਫਿਰ ਮੈਨੂੰ ਡਰੋਪ ਕਰ ਗਏ। ਅਸਲ ਮੇਰੇ ਪਿੰਡ ਆਉਣ ਦਾ ਕਾਰਨ ਐ ਸੀ ਵੀ ਸਾਡੇ ਪਿੰਡ ਅੱਜ ਬਹੁਤ ਮੰਦਭਾਗੀ ਘਟਨਾ ਹੋਈ ਹੈ, ਬਹੁਤ ਜ਼ਿਆਦਾ, ਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਨੂੰ ਗੱਲ ਪਤਾ ਲੱਗੀ। ਸਾਡੇ ਪਿੰਡ ਦਾ ਨੌਜਵਾਨ, ਸਾਡਾ ਗੁਆਂਢੀ ਸੀ ਵਿਚਾਰਾ, ਤੇ ਮਿਹਨਤੀ ਬੰਦਾ ਸੀਗਾ, ਕੋਈ 27-28 ਸਾਲ ਉਮਰ ਹੋਊਗੀ। ਉਹ ਰਾਜਸਥਾਨ ਗਿਆ ਸੀ ਕੰਮ ਕਾਜ ਆਪਦਾ, ਉੱਥੇ ਵਿਚਾਰੇ ਦਾ ਮਤਲਬ ਸੜਕ ਦੁਰਘਟਨਾ ਦੇ ਵਿੱਚ ਉਹ ਨਹੀਂ ਰਿਹਾ। ਬਹੁਤ ਜ਼ਿਆਦਾ ਦੁੱਖ ਲੱਗਿਆ ਜਿੰਨਾ ਵੀ ਕਹਿ ਦਈਏ, ਤੇ ਸਾਰਾ ਪਿੰਡ ਹੀ ਹੁਣ ਦੁੱਖ ਮਨਾ ਰਿਹਾ। ਛੋਟੇ ਛੋਟੇ ਬੱਚੇ ਆ ਵਿਚਾਰੇ ਦੇ, ਦੇਖ ਕੇ ਮਨ ਹੋਰ ਹੋ ਜਾਂਦਾ। ਪਰਮਾਤਮਾ ਅੱਗੇ ਅਰਦਾਸ ਕਰਦੇ ਆਂ ਵੀ ਪਰਮਾਤਮਾ ਉਹਨੂੰ ਚਰਨਾਂ 'ਚ ਨਿਵਾਸ ਦੇਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਹੌਸਲਾ ਮਿਲੇ ਪਰਿਵਾਰ ਨੂੰ। ਬਹੁਤ ਬਹੁਤ ਜ਼ਿਆਦਾ ਬੁਰਾ ਹੋਇਆ ਜਿੰਨਾ ਵੀ ਕਹਿ ਦਈਏ, ਤਾਂ ਕਰਕੇ ਆਉਣਾ ਹੁੰਦਾ ਮੈਂ। ਛੋਟੀ ਜ਼ਿੰਦਗੀ ਹੈ, ਕਿਉਂ ਕਿਸੇ ਨਾਲ ਵੈਰ ਵਿਰੋਧ ਰੱਖਣਾ, ਸਾਰਿਆਂ ਨਾਲ ਪਿਆਰ ਬਣਾ ਕੇ ਰੱਖੋ। ਕੀ ਪਤਾ ਕਦੋਂ ਪਰਮਾਤਮਾ ਦਾ ਬੁਲਾਵਾ ਆ ਜੇ, ਕਦੇ ਕਿਸੇ ਨੂੰ ਮਾੜਾ ਨਾ ਬੋਲੋ। ਆਹ ਤਾਂ ਬਹੁਤ ਮਾੜਾ ਹੈ ਜਿੰਨਾ ਵੀ ਕਹਿ ਦਈਏ। ਪਤਾ ਨਹੀਂ ਕੀ ਗੱਲ ਹੈ, ਸਾਡੇ ਪਿੰਡ ਤੇ ਚੱਲੀ ਜਾਂਦਾ। ਬਹੁਤ ਦੁੱਖ ਦਾ ਸਮਾਂ ਹੈ, ਬਹੁਤ ਜ਼ਿਆਦਾ।
ਤਾਂ ਕਰਕੇ ਹੁਣ ਜਿੰਨਾ ਕੁ ਮਾੜਾ ਮੋਟਾ ਮੈਂ ਵੀਡੀਓ ਬਣਾਉਣਾ, ਮੇਰਾ ਜੀਅ ਤਾਂ ਕਰਦਾ ਨਹੀਂ ਸੀਗਾ, ਅਤੇ ਬਸ ਜਿੰਨੀ ਕੁ ਹੈਗੀ ਮੈਂ ਪਾ ਦਿੰਦਾ, ਕੁਛ ਪਹਿਲਾਂ ਦੀਆਂ ਪਈਆਂ ਉਹ ਜੋੜ ਦਿੰਦਾ। ਅਤੇ ਕੋਈ ਗਲਤੀ ਫਲਤੀ ਹੋਈ ਹੋਵੇ ਤਾਂ ਮਾਫੀ ਮੰਗਦਾ। ਹਮੇਸ਼ਾ ਖੁਸ਼ ਰਿਹਾ ਕਰੋ ਯਾਰ, ਬੰਦੇ ਦਾ ਇੱਕ ਮਿੰਟ ਦਾ ਭਰੋਸਾ ਨਹੀਂ। ਉਹ ਆਖਦੇ ਹੁੰਦੇ ਨਾ, 4 ਦਿਨਾਂ ਦੀ ਪ੍ਰਾਹੁਣੀ ਜਿੰਦੇ ਤੂੰ ਐਵੇਂ ਨਾ ਮਾਨ ਕਰੀ। ਤਾਂ ਕਰਕੇ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਇਹ ਤੋਂ ਮਤਲਬ ਇਹ ਚੀਜ਼ ਨੂੰ ਨੇੜੇ ਤੋਂ ਮੇਰੇ ਤੋਂ ਵੱਧ ਕੌਣ ਜਾਣ ਸਕਦਾ। ਜੋ ਕੁਛ ਮੈਂ ਆਪਦੇ ਬਚਪਨ 'ਚ ਵੇਖਿਆ, ਸ਼ਾਇਦ ਹੀ ਉਹ ਕਿਸੇ ਬੰਦੇ ਨੇ ਵੇਖਿਆ ਹੋਣਾ ਆ। ਤਾਂ ਕਰਕੇ ਇਹ ਚੀਜ਼ਾਂ ਸਭ ਨੂੰ ਪਤਾ ਹੈ ਵੀ ਜਿਹੜੇ ਪਰਿਵਾਰ 'ਤੇ ਟਾਈਮ ਆਉਂਦਾ ਕਿੰਨਾ ਮਾੜਾ ਸਮਾਂ ਹੁੰਦਾ। ਪਰਮਾਤਮਾ ਇਹ ਸਮਾਂ ਇਸ ਉਮਰ 'ਚ ਨਾ ਲੈ ਕੇ ਆਵੇ। ਚਲੋ ਇੱਕ ਦਿਨ ਤਾਂ ਸਭ ਨੇ ਜਾਣਾ ਹੀ ਹੈ, ਪਰ ਉਹਦਾ ਇੱਕ ਸਮਾਂ ਹੁੰਦਾ। ਚਲੋ ਬਸ, ਅਤੇ ਹੁਣ ਮੈਂ ਜਿਹੜੀਆਂ ਵੀਡੀਓ ਐਡ ਕਰ ਰਿਹਾ ਇਹ ਪਹਿਲਾਂ ਦੀਆਂ ਹੀ ਹੈ, ਅਤੇ ਕੋਈ ਗਲਤੀ ਫਲਤੀ ਮਾਫੀ। ਓਕੇ ਦੋਸਤੋ, ਹਮੇਸ਼ਾ ਖੁਸ਼ ਰਿਹਾ ਕਰੋ, ਹੱਸਦੇ ਰਹੋ, ਵਸਦੇ ਰਹੋ।
ਕੋਟਲੇ ਵਾਲਿਆਂ ਦੀ ਲੋਹੇ ਦੇ ਸਮਾਨ ਵਾਲੀ ਗੱਡੀ ਆਈ ਹੈ। ਇਹਨਾਂ ਦੇ ਕੋਲੇ ਖੋਆ ਮਾਰਨ ਵਾਲੀਆਂ ਕੜਾਹੀਆਂ, ਤਵੇ, ਤਵੀਆਂ, ਤੱਕੜੀਆਂ, ਵੱਟੇ, ਗੈਸ ਵਾਲੀਆਂ ਭੱਠੀਆਂ, ਲੋਹੇ ਦੇ ਚੁੱਲ੍ਹੇ, ਸਾਗ ਕੱਟਣ ਵਾਲੇ ਟੋਕੇ, ਵਾਸ਼ਿੰਗ ਮਸ਼ੀਨ ਰੱਖਣ ਵਾਲੇ ਸਟੈਂਡ, ਆਟੇ ਵਾਲੀਆਂ ਡਰਮੀਆਂ ਰੱਖਣ ਵਾਲੇ ਸਟੈਂਡ, ਹਮਾਮ ਦਸਤੇ, ਦਵਾਈਆਂ ਕੁੱਟਣ ਵਾਲੇ ਸੰਗਲ, ਮੱਝਾਂ ਦੇ ਪਾਉਣ ਵਾਲੇ ਕਹੀਆਂ, ਫੌੜੇ, ਕੀਲੇ ਕੱਢਣ ਵਾਲੇ ਵਰਮੇ, ਤੰਗਲੀਆਂ, ਦੰਗਰਾਲੀਆਂ, ਹੋਰ ਵੀ ਸਮਾਨ ਹੈ ਸਾਰਾ ਹੀ। ਜੇ ਕਿਸੇ ਮਾਈ ਭਾਈ ਵੀ ਨੂੰ ਜ਼ਰੂਰਤ ਹੋਵੇ ਤਾਂ ਆਪਣੇ ਗੁਰਦੁਆਰਾ ਸਾਹਿਬ ਦੇ ਅੱਗੇ ਆ ਕੇ ਲਿਜਾ ਸਕਦੇ ਹਨ। Waheguru ji ਕਾ ਖਾਲਸਾ, Waheguru ਜੀ ਕੀ ਫਤਿਹ।
ਆਹ ਸੇ ਜੀ ਭਾਈ ਸਾਹਿਬ ਵਰਗੇ ਆਏ ਆ ਮਲੇਰਕੋਟਲੇ ਤੋਂ। ਸਾਰਾ ਮਤਲਬ ਜਿਹੜੀਆਂ ਆਪਾਂ ਘਰੇ ਚੀਜ਼ਾਂ ਵਰਤਦੇ ਹਾਂ ਜ਼ਰੂਰੀ ਦੀਆਂ, ਉਹ ਸਮਾਨ ਲੈ ਕੇ ਆਏ ਆ। ਬਾਈ ਜੀ ਕੀ ਹਾਲ ਨੇ?
ਵਧੀਆ ਬਾਈ, ਠੀਕ ਹੋ?
ਤੇ ਹਾਂਜੀ, ਆਪ ਤਿਆਰ ਕਰਦੇ ਸਾਰਾ ਜੀ?
ਹਾਂਜੀ।
ਮਲੇਰਕੋਟਲੇ ਖਾਸ?
ਸਾਸ਼ ਮਲੇਰਕੋਟਲਾ।
ਵਾਹ ਜੀ ਵਾਹ, ਤੁਸੀਂ ਵੇਖ ਸਕਦੇ ਹੋ ਕੁਆਲਿਟੀ ਕੁਆਲਿਟੀ ਪੂਰੀ ਘੈਂਟ ਆ ਜੀ।
ਪੂਰੀ ਵਧੀਆ, ਆਪ ਬਣਾਉਣੇ ਆ ਬਾਈ ਆਪਾਂ।
ਸ਼ਾਪ ਬਣਾਈ ਦੀ ਹੈ। ਤੇ ਉੱਥੇ ਕਿੱਥੇ ਕੁ ਹੁੰਦਾ ਆਪਣੀ ਸ਼ਾਪ ਕਿੱਥੇ ਕੁ ਹੈ ਜੀ ਮਲੇਰਕੋਟਲੇ?
ਲੋਹਾ ਬਾਜ਼ਾਰ।
ਲੋਹਾ ਬਾਜ਼ਾਰ। ਤੇ ਕੋਈ ਮੋਬਾਈਲ ਨੰਬਰ ਜੀ ਆਪਣਾ?
98784
98784 ਜੀ।
53509।
53509। ਤੇ ਦੁਕਾਨ ਦਾ ਕੀ ਨਾਮ ਹੈ ਜੀ ਉੱਥੇ? ਆਹ ਵਾਲਾ ਦੁਕਾਨ ਦਾ ਨਾਮ
ਹਾਂਜੀ, MS Chaudhary Muhammad Saleem.
ਲਿਆਓ ਜੀ ਖਾਨ ਸਾਹਿਬ।
Muhammad Saleem Chaudhary.
ਠੀਕ ਹੈ ਜੀ।
ਤੇ ਕਿੰਨੇ ਚਿਰ ਬਾਅਦ ਗੇੜਾ ਮਾਰ ਲੈਂਦੇ ਆਪਣੇ ਪਿੰਡਾਂ ਜੀ?
ਮਹੀਨਾ ਬਾਅਦ ਆ ਜਾਂਦਾ ਬਾਈ।
ਮਹੀਨਾ ਬਾਅਦ। ਬਾਕੀ ਬਈ ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਹੀ ਪਿਆ, ਜਿਹੜੀਆਂ ਚੀਜ਼ਾਂ ਆਪਾਂ ਘਰੇ ਵਰਤਦੇ ਆਂ, ਕੜਾਹੇ, ਕੜਾਹੀਆਂ, ਸਾਗ ਕੱਟਣ ਵਾਲੀ ਮਸ਼ੀਨ, ਤਵੇ, ਦਾਤੀਆਂ, ਹਥੌੜੀ, ਚਕਲਾ ਵੇਲਣਾ, ਮਸਾਲਾ ਕੁੱਟਣ ਵਾਲੀ ਭੱਠੀ ਵੀ ਹੈ। ਭੱਠੀ ਕੀ ਰੇਟ ਹੈ ਜੀ ਆਹ? ਬੜੀ ਵਧੀਆ।
ਆਹ 1600 ਦੀ ਆ ਬਾਈ, ਇਹ ਛੋਟੀ 1400 ਦੀ।
ਅੱਛਾ, ਉਹ 1400 ਦੀ ਹੈ, ਆਹ 1600 ਦੀ ਹੈ।
ਹਾਂਜੀ ਸਰ, ਪੂਰੀ ਮਜ਼ਬੂਤ ਗਰੰਟੀ ਨਾਲ ਭੱਠੀ ਹੈ।
ਤੇ ਸਾਗ ਕੱਟਣ ਵਾਲੀ ਮਸ਼ੀਨ ਕਿੰਨੇ ਦੀ?
ਉਹ 800 ਦੀ ਹੈ ਜੀ, ਇਹ 2000 ਦੀ ਹੈ ਬਾਈ।
2000 ਦੀ। ਤੇ ਇਹ ਚ ਕੋਈ ਆਟੋਮੈਟਿਕ ਵੀ ਆਈ ਹੋਣੀ ਹੁਣ ਕਿ ਨਹੀਂ, ਐਂ ਬਣਾਉਂਦੇ ਹੱਥ ਜਿਹੜੇ ਸਾਰਾ?
ਨਾ ਜੀ ਨਾ, ਸੈਂਟੀਗ੍ਰੇਡ ਮਾਡਲ ਤਿਆਰ ਕਰਿਆ।
ਓਕੇ ਓਕੇ ਓਕੇ, ਕੁਆਲਿਟੀ ਕਬੂਲਟੀ ਘੈਂਟ ਆ ਪੂਰੀ। ਤੇ ਬਾਕੀ ਬਾਈ ਬਹੁਤ ਚਿਰ ਦੇ ਆਉਂਦੇ, ਅੱਜ ਦੀ ਗੱਲ ਤਾਂ ਨਹੀਂ, ਛੋਟੇ ਹੁੰਦੇ ਸੀ ਉਦੋਂ ਦੇ ਵਹਿਣੇ ਅਸੀਂ। ਹਾਂ, 25 ਸਾਲ ਹੋ ਗਏ, ਸਹੀ ਗੱਲ ਹੈ।
25 ਸਾਲ ਹੋ ਗਏ ਵੀਰੇ।
ਅੱਛਾ, ਆਹ ਵੀ ਰੱਖ ਰੱਖੇ ਆ।
ਹਾਂਜੀ ਬਾਈ।
ਇਹ ਕਿਵੇਂ ਵਧੀਆ ਕੰਪਨੀ ਦੇ ਕਿ ਆਪ ਤਿਆਰ ਕਰੇ ਆ ਜੀ ਇਹ?
ਆਪ ਤਿਆਰ ਕਰਿਆ ਜੀ, ਆਹ ਕੰਪਨੀ ਦਾ ਦੇਸੀ ਜੀ।
ਆਪ ਸਾਰੇ? ਅੱਛਾ, ਹਾਂ, ਵਾਹ ਜੀ ਵਾਹ। ਚਲੋ ਜੀ, ਪਰਮਾਤਮਾ ਕੰਮ 'ਚ ਬਰਕਤ ਪਾਉਣ। ਆਹ ਸੰਗਲੀਆਂ ਹਨਾ, ਸੰਗਲ ਵੀ ਹੁੰਦੇ ਆ।
ਹਾਂਜੀ ਸਰ,
ਚਲੋ ਜੀ, ਬਹੁਤ ਬਹੁਤ ਮਿਹਰਬਾਨੀ ਖਾਨ ਸਾਹਿਬ।
thank you.